ਲੈ ਵੀ ਦੋਸਤੋ, ਛਪਾਰ ਦੇ ਮੇਲੇ ਚ ਆਏ ਹੋਏ ਹੈਗੇ ਤਾਂ ਆਪਣੇ ਕੋਲੇ ਪ੍ਰੇਮੀ ਬਾਈ ਹੈਗਾ। ਬੱਕਰੀਆਂ ਦੇਖ ਲਓ ਪਹਿਲਾਂ, ਪ੍ਰੇਮੀ ਬਾਈ ਕੋਲ ਨਾ ਸਾਰੀਆਂ ਬੱਕਰੀਆਂ ਚੰਗੀਆਂ ਹੁੰਦੀਆਂ ਨੇ। ਕੀ ਗੱਲਬਾਤ ਆ ਗਈ, ਬਾਕੀ ਗੱਲਬਾਤ ਕਰ ਦਿਆਂਗੇ ਆਪਾਂ ਪ੍ਰੇਮੀ ਬਾਈ ਨਾਲ। ਪ੍ਰੇਮੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ, ਮਹਿਫਲ ਲਾਈ ਪਈ ਆ ਪੂਰੀ ਐ ਫਿਰ।
ਹਾਂ ਜੀ, ਹਾਂ ਜੀ, ਮੇਲੇ ਆਏ ਹਾਂ ਛਪਾਰ ਦੇ ਵੀਰੇ।
ਲੈ ਵੀ ਮੇਲੇ ਚ ਆਇਆ ਕਹਿੰਦਾ ਮਹਿਫਲ ਲੱਗੀ ਹੋਈ ਹੈਗੀ ਨਾ।
ਹਾਂ ਜੀ,
ਕਿੰਨਾ ਟਾਈਮ ਹੋ ਗਿਆ ਵੀ ਇੱਥੇ ਆਉਂਦੇ ਨੂੰ ਪ੍ਰੇਮੀ?
ਮੈਨੂੰ ਹੋ ਗਏ ਭਾਈ ਪੰਜ ਛੇ ਸਾਲ ਹੋ ਗਏ।
ਪੰਜ ਛੇ ਸਾਲ ਹੋ ਗਏ।
ਹਾਂ, ਲਗਾਤਾਰ ਮੇਲਾ ਬਹੁਤ ਵਧੀਆ, ਬਹੁਤ ਵਧੀਆ ਮੇਲਾ ਜੀ।
ਠੀਕ ਆ, ਵਧੀਆ। ਕਿਵੇਂ ਆ ਮੇਲਾ, ਕੋਈ ਫਰਕ ਪਿਆ ਕੁਛ ਅੱਗੇ ਨਾਲੋਂ?
ਹਾਂ ਜੀ, ਬਹੁਤ ਸੁਧਾਰ ਹੋ ਗਿਆ ਜੀ, ਜਗ੍ਹਾ ਬਹੁਤ ਆ ਬਾਈ ਐਤਕੀ।
ਵਧੀਆ ਮੇਲਾ ਨਾ, ਜਗ੍ਹਾ ਬਹੁਤ ਆ। ਸਹੀ ਗੱਲ ਆ ਨਾ ਮੇਲੇ ਦੀ ਬਈ, ਜਗ੍ਹਾ ਬਹੁਤ ਆ।
ਹਾਂ ਜੀ, ਹਾਂ ਜੀ।
ਕਿੰਨੀਆਂ ਬੱਕਰੀਆਂ ਲੈ ਕੇ ਆਉਣਾ ਬਈ ਇਹ ਵਾਰ?
ਬੱਕਰੀਆਂ ਅੱਜ ਪੰਦਰਾਂ ਸੋਲਾਂ ਕ ਲੈ ਕੇ ਆਂਦੀਆਂ ਨੇ ਜੀ, ਪੰਜ ਛੇ ਪੱਠਾਂ ਲਿਆਂਦੀਆਂ ਨਾਲ, ਦੋ ਸੇਲ ਕਰੀਆਂ ਨੇ ਬਾਈ ਅੱਜ।
ਠੀਕ ਆ, ਠੀਕ ਆ। ਵੇਚਿਆ ਕੁਛ ਕਿ ਨਾ? ਠੀਕ ਆ। ਰੇਟ ਕਿਵੇਂ ਹੁੰਦਾ ਬਈ ਮੇਲੇ ਦੇ ਵਿੱਚ?
ਰੇਟ ਵਧੀਆ ਲੱਗਿਆ ਬਾਈ ਅੱਜ।
ਰੇਟ ਹਾਈ ਹੁੰਦਾ ਨਾ ਮੇਲੇ ਦਾ ਰੇਟ।
ਹਾਂ, ਹਾਈ ਹੁੰਦਾ, ਵਧੀਆ ਲੱਗਿਆ ਜੀ। ਹਾਂ ਜੀ।
ਸਹੀ ਗੱਲ ਆ, ਵਧੀਆ ਹੁੰਦਾ ਬਾਈ। ਆਹ ਬੱਕਰੀ ਦਿਖਾ ਪਹਿਲਾਂ ਮੈਨੂੰ, ਅੱਗੇ ਆ ਜਾ। ਚੱਲ ਹੁਣ ਅੱਗੇ ਆ ਜਾ ਬਾਈ, ਬੱਕਰੀ ਦਿਖਾਉਣਾ ਤੈਨੂੰ ਪ੍ਰੇਮੀ ਦੀ ਬਾਈ ਇੱਕ ਜਮਾ ਜੈਡ ਬਲੈਕ ਬੱਕਰੀ ਆ ਗਈ।
ਫੜ ਵੀ ਸੋਟੀ
ਲੈ ਵੀ ਆ ਜਾ,
ਇਹਨੇ ਦੂਏ ਸੂਏ ਸੂਣਾ ਜੀ, ਸੂਣਾ ਜੀ।
ਦੂਏ ਸੂ ਸੁਣ।
ਹਾਂ,
ਲੈ ਵੀ ਬੱਕਰੀ ਦੇਖੋ ਮਿੱਤਰੋ, ਕਿੰਨੀ ਹਾਈਟ ਹੋਊ ਪ੍ਰੇਮੀ ਇਹਦੀ? ਅੱਗੇ ਕਰੀ ਚਾਲੀ ਦੇ ਲਵੇ, ਅੱਗੇ ਕਰ ਸਮਾਰ ਕੇ ਟੇਢੀ ਕਰਕੇ ਐਂ ਕਰਕੇ।
ਹਾਈਟ ਚਾਲੀ ਦੇ ਲਵੇ ਜੀ। ਹਾਂ ਜੀ, ਲਓ।
ਇਹ ਵੀ ਚਾਲੀ ਦੇ ਲਵੇ ਹੈਗੀ ਬੱਕਰੀ ਬਾਈ, ਪੂਰੇ ਚੌਕਣੇ ਪਿੰਡੇ ਦੀ ਨਾ ਪੂਰੀ।
ਹਾਂ ਜੀ,
ਇਹਨੂੰ ਖਵਾਉਣਾ ਕੀ ਹੈ ਪ੍ਰੇਮੀ ਇਹ ਜਿਹਾ?
ਸਭ ਕੁਝ ਦਈਦਾ, ਹੁਣ ਕੀ ਦੱਸੀਏ ਬਾਈ।
ਅੱਛਾ, ਲੈ ਵੀ ਬਸ ਸਹੀ ਗੱਲ ਆ ਬਈ।
ਹਾਂ ਜੀ, ਇਹਦਾ ਬਾਹਲੀਆਂ ਚੀਜ਼ਾਂ ਚਾਰਦੇ ਆ ਬਾਈ। ਹਾਂ ਜੀ,
ਦੇਖ ਸਕਦੇ ਆ ਬਈ ਦੂਜੇ ਸੂਏ ਸੂਣਾ ਹੈਗਾ। ਕਿੰਨੇ ਟਾਈਮ ਦੀ ਗੱਭਣਾ ਬਈ ਇਹ?
ਗੱਭਣ ਹੈਗੀ ਢਾਈ ਮਹੀਨੇ ਦੀ ਇਹ।
ਲੈ ਵੀ ਰੰਗ ਨਾ ਜੇ ਤੁਸੀਂ ਦੇਖੋ ਜਮਾ ਬਾਈ ਜੈਡ ਬਲੈਕ ਆ, ਚੌਕਣੇ ਪਿੰਡੇ ਦੀ ਆ ਜਮਾ।
ਹਾਂ ਜੀ, ਹਾਂ ਜੀ
ਦੇਖ ਸੋਹਣੀ ਬੱਕਰੀ ਆ ਬਈ। ਇਹ ਵੇਚਣੀ ਆ?
ਬਾਈ, ਜਿੰਨਾ ਕੰਨ ਹਾਈ ਜੇ ਮੁੱਲ ਲੱਗੂ ਤਾਂ ਸੇਲ ਕਰਾਂਗੇ, ਨਹੀਂ ਬਾਈ ਉੱਚੇ ਮੁੱਲ ਦੀਆਂ ਨੇ।
ਇਹ ਵੇਚਣੀ ਆ? ਇਹ
ਮੈਂ ਕੀ ਫਿਰ ਮੁੱਲ ਦਾ ਮੈਂ ਢਾਈ ਲੱਖ ਰੁਪਏ ਮੰਗਦਾ ਬਾਈ।
ਕਿੰਨੇ ਮੁੱਲ ਦੀ ਆਊਗੀ? ਢਾਈ ਲੱਖ ਰੁਪਏ ਮੰਗ ਲਿਆ ਵੀ, ਢਾਈ ਲੱਖ ਰੁਪਏ ਮੰਗਿਆ ਇਹਦਾ, ਦੇਖ ਸਕਦੇ ਹੋ ਨਾ।
ਹਾਂ ਜੀ, ਹਾਂ ਜੀ।
ਆਪਦੀ ਹੁਆ ਇਹ
ਇਹ ਆਪਣੀ ਛੇਲੀ ਪਾਲੀ ਦੀ ਆਪਾਂ, ਛੋਟੀ ਜੀ।
ਸੇਲੀ ਪਾਲੀ ਤੇਗੀ ਸੇਲੀ।
ਹਾਂ, ਛੋਟੀ ਜੀ। ਇਹ ਦੋ ਤੀ ਜਣੀ, ਇੱਕ ਇਹਦੀ ਮਰ ਗਈ ਤੀ ਨਾਲ ਦੀ, ਸੂਣਾ ਦੀ ਉਹਨੇ, ਬੱਚਾ ਨਹੀਂ ਨਿਕਲਿਆ ਦੀ ਉਹਦਾ।
ਹਾਂ, ਅੱਛਾ, ਠੀਕ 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 ਆ, ਠੀਕ ਆ।
ਹਾਂ ਜੀ, ਹਾਂ ਜੀ, ਬਹੁਤ।
ਬੱਕਰੀ ਚੰਗੀ ਆ ਨਾ। ਕੰਨ ਕੁੰਨ ਦਿਖਾਈ ਬਾਈ, ਕੰਨ ਸਿੰਗ ਨੱਕ ਬਾਈ ਦੇਖ ਸਕਦਾ, ਸੋਹਣੀ ਹੈਗੀ।
ਹਾਂ,
ਹੋਰ ਫੜ ਲਓ ਬਾਈ ਮਗਰ, ਉਹ ਫੜ ਲਾ ਕਾਲੀ ਜੀ।
ਇਹ ਵੀ ਆਪਾਂ ਮੇਮਣੀ ਪਾਲੀ ਘਰ ਦੀ ਹੈ ਜੀ।
ਲੈ ਵੀ ਨਗੀਨੇ ਰੱਖੇ ਹੋਏ ਨੇ ਸਾਰੇ ਬਾਈ, ਦੇਖ ਸਕਦੇ ਹੋਗੇ। ਇਹ ਕਿਵੇਂ ਆ ਬਾਈ?
ਇਹ ਦੋ ਵਾਰੀ ਮੇਲਾ ਵੀ ਜਿੱਤ ਕੇ ਆਈ ਹੈ ਬਾਈ, ਲੌਂਗੋਵਾਲ ਦਾ ਜਿੱਤ ਕੇ ਆਈ ਹੈ, ਜਾਂਗਪੁਰ ਦਾ ਪਹਿਲਾ ਨੰਬਰ ਇਹਦਾ।
ਕਿੱਥੇ ਬਾਈ? ਹਾਂਜੀ, ਲੈ ਵੀ ਜਾਂਗਪੁਰ ਤੇ ਲੌਂਗੋਵਾਲ ਬਾਈ ਪਹਿਲੇ ਨੰਬਰ ਤੇ ਆਈ ਹੋਈ ਆ ਬੱਕਰੀ, ਦੇਖ ਸਕਦੇ ਹੋ, ਕਿਉਂਕਿ ਚੰਗੀ ਆ ਬੱਕਰੀ ਹਨਾ।
ਹਾਂ ਜੀ,
ਇਹ ਕਿਵੇਂ ਸੋਇਆ ਬਾਈ?
ਇਹ ਪਲੂਣ ਹੈ ਬਾਈ, ਇਹਦੀ ਉਹ ਕਰਤੀ ਇਹਦੀ ਲਵਾਤੀ ਦੀ, ਇਹਦਾ ਚੰਮ ਵੱਧ ਚੜ ਗਿਆ ਦੀ, ਅਸੀਂ ਕੱਲ ਲਵਾਏ ਦਿੰਦੇ ਆ ਇਹਨੂੰ ਬਾਈ।
ਪਲੂਣ ਆ। ਲੈ ਵੀ ਐਤਕੀ ਲਵਾਈ ਹੋਈ ਹੈ ਨਾ। ਠੀਕ ਆ।
ਹਾਂ ਜੀ, ਹਾਈਟ ਦੋ ਘੱਟ ਚਾਲੀ ਉਹਦੀ ਵੀ।
ਇਹਦੀ ਹਾਈਟ ਕਿੰਨੀ ਆ? ਕੀ ਮੰਗਿਆ ਵੀ ਇਹਦਾ?
ਇਹ ਜਿਹੜੀ ਸੇਲ ਹਲ ਕਰ ਦੇਣੀ ਬਾਈ ਹੈਗੀ।
ਇਹ ਕਰਨੀ ਨੀ ਲੈ ਵੀ ਇਹ ਸੇਲ ਕਰਨੀ ਨਹੀਂ ਹੈਗੀ ਅਜੇ।
ਹਾਂ ਜੀ,
ਲੈ ਪਿੱਛੇ ਵੀ ਸੱਪ ਖੜੇ ਨੇ ਲਾਲ ਲਾਲ ਖਰੀਦਣ ਵਾਸਤੇ। ਆਹ ਬੰਦਾ ਖਰੀਦਣ ਵਾਸਤੇ ਖੜਿਆ, ਉਹ ਕਹਿੰਦਾ ਮੈਂ ਵੇਚਣੀ ਨਹੀਂ ਹੈਗੀ।
ਹੱਟ ਹੱਟ ਆ ਦੇਖ,
ਲੈ ਵੀ ਦੱਸ ਪ੍ਰੇਮੀ ਇਹਦੇ ਬਾਰੇ, ਇਹ ਰੰਗ ਕਿਹੜਾ ਹੁੰਦਾ ਬਈ ਇਹ?
ਆ ਦੇਖ, ਇਹ ਪੱਕਾ ਲੋਹਾ ਜੀ।
ਲੈ ਵੀ ਪੱਕਾ ਲੋਹਾ ਰੰਗ ਆ ਗਿਆ ਬਈ ਹਨਾ। ਕੰਨ ਕੁੰਨ ਦਿਖਾ ਦੇ ਮਿੱਤਰਾ, ਚੰਗੀ ਬੱਕਰੀ ਹੈਗੀ। ਹਾਈਟ ਦੀ ਗੱਲਬਾਤ ਕਰੀਏ ਮਤਲਬ ਚਾਲੀ ਦੇ ਕੋਲੇ ਆ ਨਾ।
ਹਾਂ ਜੀ, ਹਾਂ ਜੀ, ਚਾਲੀ ਦੇ ਲਵੇ ਜੀ।
ਇਹ ਵੀ ਚਾਲੀ ਦੇ ਕੋਲੇ ਆ। ਸਾਰੀਆਂ ਬੱਕਰੀਆਂ ਬਈ ਚੰਗੀ ਹਾਈਟ ਦੀਆਂ ਨੇ।
ਹਾਂ ਜੀ, ਹਾਂ।
ਕਿੰਨੇ ਵਾਰ ਲਵਾ ਲਈ ਇਹ?
ਇਹ ਦੂਏ ਸੂਏ ਵੀ ਸੂਣਾ ਹੈ, ਸੂਣਾ ਇਹਨੇ।
ਦੂਜੇ ਸੂਏ ਆ।
ਹਾਂ ਜੀ, ਦੁੱਧ ਪਹਿਲੇ ਨੇ ਦੋ ਬੱਚੇ ਪਾਲਤੇ ਸੀਗੇ, ਸੇਲ ਕਰਦੇ ਸੀ ਆਪਾਂ ਦੋਵੇਂ ਬੱਚੇ ਇਹਦੇ।
ਦੁੱਧ ਕਿੰਨਾ ਕਾ ਬਈ? ਵਧੀਆ ਪਾਲ ਤੇ। ਠੀਕ ਹੈ, ਚੰਗੇ ਪਾਲਦੀ ਆ ਬੱਚੇ।
ਹਾਂ ਜੀ, ਹਾਂ, ਚੰਗੇ ਪਾਲਦੇ ਜੀ।
ਲੈ ਵੀ ਕੰਨ ਕੁੰਨ ਵਧੀਆ ਨੇ ਬਈ, ਝਾਲਰ ਦੇਖ ਸਕਦੇ ਹੋ ਨਾ, ਚੰਗੀ ਬੱਕਰੀ ਹੈਗੀ।
ਹਾਂ ਜੀ,
ਹੁਣ ਵੇਚਣੀ ਆ ਇਹ?
ਕਰ ਦਾਂਗੇ ਜੇ ਕੋਈ ਆਇਆ ਕੋਈ ਮੰਗਦੇ, ਚੱਲ ਕੋਈ ਨਹੀਂ, ਜਦ ਮੌਕਾ ਹੋਊਗਾ।
ਕਿੰਨੇ ਰੁਪਈਆਂ ਦੀ? ਦੋ ਲੱਖ ਹੈਂ?
ਨਹੀਂ, ਉੱਪਰ ਆ ਤਾਂ ਬਾਈ, ਇਹਦਾ ਉੱਪਰੇ ਮੰਗਦੇ ਆ ਬਾਈ।
ਉੱਪਰ ਮੰਗਦੇ ਹੋ?
ਹਾਂ ਜੀ, ਢਾਈ ਮੰਗਦੇ ਬਾਈ ਇਹਦਾ।
ਕਿੰਨਾ? ਢਾਈ ਲੱਖ ਵੀ ਢਾਈ ਲੱਖ ਰੁਪਈਆ ਨਾ। ਪ੍ਰੇਮੀ ਦਾ ਮੁੱਲ ਹਾਈ ਹੁੰਦਾਗਾ ਕਿਉਂਕਿ ਬਈ ਕੁਆਲਿਟੀ ਚੰਗੀ ਹੁੰਦੀ ਹੈਗੀ, ਕੁਆਲਿਟੀ ਚੰਗੀ ਹੁੰਦੀ।
ਕੁਆਲਿਟੀ ਵਧੀਆ ਹੁੰਦੀ ਹੈ। ਹਾਂ ਨਹੀਂ,
ਲੈ ਕੇ ਜਾਊਗੇ ਦੋ ਟਰਾਲੀਆਂ ਜੀਰੀਆਂ ਲੈ ਕੇ ਜਾਊ ਕਹਿੰਦਾ। ਲਿਆ ਬਈ ਹੋਰ ਪ੍ਰੇਮੀ ਫੜੀ ਹੋਰ ਬਈ ਨਾਲ ਦੀ ਨਾਲ।
ਦੇਖੋ ਦੇਖ,
ਲੈ ਵੀ ਮਿੱਤਰੋ, ਇਹਦਾ ਵੀ ਢਾਈ ਲੱਖ ਰੁਪਈਆ ਮੰਗਿਆ ਹੈਗਾ।
ਆ ਵੀ ਦੂਏ ਪੱਠਾ ਹੀ।
ਇਹ ਤਾਂ ਨਹੀਂ ਢਾਈ ਵਾਲੀ ਹੈਗੀ ਬਈ, ਇਹ ਤਾਂ ਛੋਟੇ ਮੁੱਲ ਵਾਲੀ ਆ।
ਨਾ ਨਾ, ਇਹ ਘੱਟ ਵਾਲੀ ਆ, ਦੇਖ ਲਓ। ਹਾਂ ਜੀ, ਛੋਟੇ ਮੁੱਲ ਵਾਲੀ। ਹਾਂ ਜੀ, ਆ ਆ ਦਿਖਾਈ ਬੱਚੇ ਲਈ।
ਹਾਂ ਲੈ ਵੀ ਦੇਖ ਸਕਦੇ ਹੋ ਬਈ, ਚੰਗੀ ਬੱਕਰੀ ਹੈਗੀ।
ਆ ਦੋ ਨਾਗ ਦੇ ਬੱਚੇ ਹੋਰ ਦੇਖ ਲਓ ਬਾਈ।
ਅੱਛਾ ਲੈ ਵੀ ਮਿੱਤਰੋ, ਇਹਦੇ ਨੇ ਬੱਚੇ।
ਆ ਦੇਖੋ ਮੇਮਨੀਆਂ ਬਾਈ। ਨਾ ਨਾ, ਇਹ ਹੋਰ ਬੱਕਰੀ ਦੇ ਨੇ।
ਅੱਛਾ ਲੈ ਵੀ ਇਹ ਵੀ ਸਾਈਡ ਤੇ ਕਰ ਦੇ।
ਆ ਦੇਖੋ ਬੱਚੇ,
ਇਹ ਕਿੰਨੇ ਰੁਪਈਆਂ ਦੀ ਆ?
ਇਹਦਾ ਪੰਜਾਹ ਮੰਗਦਾ ਜੀ।
ਇਹਦਾ ਪੰਜਾਹ ਹਜ਼ਾਰ ਰੁਪਏ ਮੰਗਦੇ ਨੇ। ਇਹ ਕਿਵੇਂ ਗੱਭਣ ਗੁੱਭਣ ਕਿਵੇਂ ਹੈਗੀ?
ਗੱਭਣ ਹੀ ਸੂਣ ਨੂੰ ਤਿਆਰ ਆ।
ਤਿਆਰ ਆ। ਬੱਚੇ ਦਿਖਾ ਦੇ ਗੁਰਪ੍ਰੀਤ ਨੇੜੇ ਆ ਕੇ ਮਾੜਾ ਜਿਹਾ ਨਾ।
ਹਾਂ ਜੀ, ਹਾਂ ਜੀ,
ਲੈ ਵੀ ਬੱਚੇ ਦੇਖੋ ਮਿੱਤਰੋ, ਸੋਹਣੇ ਬੱਚੇ ਨੇ ਯਾਰ, ਜਮਾ ਜੈਡ ਬਲੈਕ ਨੇ ਨਾ।
ਹਾਂ ਜੀ।
ਲੈ ਵੀ ਜਮਾ ਹੀ ਜੈਡ ਬਲੈਕ ਨੇ ਬਈ, ਦੇਖ ਸਕਦੇ ਹੋਗੇ ਬੱਚੇ ਚੰਗੇ ਨੇ। ਲੈ ਵੀ ਮਿੱਤਰੋ, ਕੰਨ ਕੁੰਨ ਦੇਖ ਸਕਦੇ ਹੋਗੇ, ਨੱਕ ਦੇਖ ਸਕਦੇ ਹੋ ਹਨਾ, ਜਮਾ ਸੋਹਣੇ ਨੇ। ਪੱਠਾ ਨੇ ਬਈ? ਹਾਂ ਪੱਠਾ ਕੋਕਾ ਪੀਸ ਨੇ ਬਈ।
ਆ ਦੇਖੋ ਖੀਰੀ ਹੈ।
ਢਾਈ ਢਾਈ ਮਹੀਨੇ ਦੇ ਹੋਣਗੇ ਇੱਕ ਵੱਡੀਆਂ ਨੇ?
ਹਾਂ ਜੀ, ਤਿੰਨ ਹੈਗੀਆਂ, ਤਿੰਨ ਤਿੰਨ ਮਹੀਨੇ ਇਹ ਰੱਖ ਲੈਂਗੇ।
ਤਿੰਨ ਗਾ ਵਿੱਚ ਇਹ ਰੱਖ ਲੀਆਂ।
ਆ ਵੀ ਖੀਰੀ ਹੈ ਬਾਈ,
ਲੈ ਵੀ ਕਾਹ ਖੀਰੀ ਹੈਗੀ, ਤੂੰ ਹੋ ਜਾ ਸਾਈਡ ਤੇ ਯਾਰ। ਲੈ ਵੀ ਆਹ ਖੀਰੀ ਆ।
ਖੀਰੀ ਪੱਠ ਹੈ।
ਲੈ ਵੀ ਆ ਬੱਚਾ ਦੇਖ ਸਕਦੇ ਹੋ, ਨਾਗਰੀ ਆ ਗਈ ਨਾ ਇਹ, ਖੀਰੀ ਪੱਠ ਆ ਬਈ, ਸੋਹਣੀ ਪੱਠ ਆ ਗਈ।
ਹਾਂ ਜੀ,
ਹੋਰ ਬੱਕਰੀ ਫੜੀ ਇੱਕ ਦੋ, ਫਿਰ ਆਪਾਂ ਐਂਡ ਕਰ ਦਿਆਂਗੇ।
ਅੱਛਾ,
ਆ ਡੱਬੀਆਂ ਜਿਹਾ ਫੜ ਲਾ। ਲੈ ਵੀ ਡੱਬੀਆਂ ਵੀ ਰੱਖਦੇ ਨੇ, ਨਾਗਰੀਆਂ ਡੱਬੀਆਂ ਹੈਂ।
ਹਾਂ ਜੀ, ਨਾਗਰੀਆਂ। ਹਾਂ ਜੀ, ਇਹ ਨਵੀਂ ਕਰਾਈ ਹੋਈ ਹੈ ਬਾਈ ਹੁਣ।
ਇਹ ਕਿਵੇਂ ਆ ਬਈ ਬੱਕਰੀ? ਨਵੀਂ ਕਰਾਈ ਐ? ਕੈਮੀ ਵਾਰ ਦੂਜੇ ਸੂਏ।
ਹਾਂ, ਉਹਨੇ ਕਰਾਈ। ਇਹ ਦੂਏ ਸੂਗੀ। ਹਾਂ ਜੀ, ਦੁੱਧ ਹੈਗਾ ਚਾਰ ਲੀਟਰ ਦੇ ਥੱਲੇ।
ਦੁੱਧ ਕਿੰਨਾ ਗਾ? ਚਾਰ ਲੀਟਰ। ਲੈ ਵੀ ਚਾਰ ਲੀਟਰ ਦੁੱਧ ਆ।
ਹਾਂ ਜੀ,
ਲੰਬਾਈ ਬਹੁਤ ਆ ਬੱਕਰੀ ਦੀ, ਐ ਕਰਕੇ ਨਾ।
ਲਵਾਈ ਬਹੁਤ ਆ। ਹਾਂ ਜੀ,
ਹਾਈਟ ਵੀ ਹੈਗੀ ਅਠੱਤੀ ਕੁ ਇੰਚ ਦੀ ਹਾਈਟ ਹੈਗੀ ਹੈਗੀ ਨਾ।
ਹਾਂ ਜੀ,
ਚੰਗੀ ਬੱਕਰੀ ਆ ਬਈ, ਨੱਕ ਨਕੌੜਾ ਦੇਖ ਲਓ, ਦੂਜੇ ਸੂਏ ਆ ਗਈ। ਹੋਰ ਫੜ ਲੈ ਪ੍ਰੇਮੀ ਬਾਈ।
ਹੜ।
ਬੱਕਰਾ ਤਾਂ ਨਹੀਂ ਲੈ ਕੇ ਆਏ ਕੋਈ?
ਹਾਂ ਜੀ, ਬੱਕਰਾ ਨਹੀਂ ਲੈ ਕੇ ਆਇਆ ਜੀ।
ਬੱਕਰਾ ਬੱਕਰਾ ਘਰੇ ਆ। ਲੈ ਵੀ ਬੱਕਰਾ ਘਰੇ ਆ। ਲੈ ਵੀ ਸ਼ੇਰੀ, ਇਹ ਕਿਵੇਂ ਆ ਬਈ?
ਇਹ ਦੂਏ ਸੂਗੀ ਜੀ, ਇੱਕ ਸੂਏ।
ਦੂਜੇ ਸੂਗੀ।
ਹਾਂ ਜੀ, ਹਾਂ ਜੀ, ਪੂਰੇ ਕਰਕੇ।
ਦੰਦ ਕਿਵੇਂ? ਅੱਠ? ਲੈ ਵੀ ਪੂਰੇ ਦੰਦ ਆ ਗਈ, ਸੈਂਤੀ ਕੁ ਇੰਚ ਦੀ ਹਾਈਟ ਆ ਗਈ, ਸਾਢੇ ਸੱਤੀ ਸੈਂਤੀ, ਦੂਜੇ ਸੂਗੀ ਬਾਈ। ਤੇ ਆਹ ਬਾਈ
ਇਹ ਵੀ ਦੂਏ ਸੂਣਾ ਜੀ ਇਹਨੇ।
ਇਹ ਵੀ ਦੂਜੇ ਸੂਗੀ ਹੈਂ।
ਹਾਂ ਜੀ,
ਇਹ ਵੀ ਜੈਡ ਬਲੈਕ ਆ ਬਈ, ਦੇਖ ਸਕਦੇ ਹੋ। ਇਹ ਕਿੰਨੇ ਦੀ ਵੇਚਣੀ ਆ ਬਾਈ?
ਕੋਈ ਨਾ, ਜਦ ਮੌਕਾ ਦੇ ਦੇਂਗੇ, ਕੋਈ ਆਊਗਾ।
ਚਲੋ ਰਹਿਣ ਦਿੰਨੇ ਇੱਕ ਇਹਨੂੰ ਮੁੱਲ ਪੁੱਛਣਾ ਨਾ।
ਹਾਂ, ਮੁੱਲ ਕਾਹਨੂੰ ਕਰਨਾ।
ਇਹ ਅੱਠ ਦੰਦ ਆ ਨਾ ਪੂਰੀ, ਅੱਠ ਦੰਦ ਆ ਬਈ ਪੂਰੀ ਹੈ ਨਾ।
ਹਾਂ ਜੀ,
ਹਾਈਟ ਤੇ ਚੰਗੀ ਹਾਈਟ ਆ ਬਈ, ਦੇਖ ਸਕਦੇ ਹੋਗੇ। ਐਂ ਕਰ ਨੰਬਰ ਬੋਲ ਦੇ ਪ੍ਰੇਮੀ,
ਕੱਲ ਬੋਲੀ ਨੰਬਰ
ਕਿਹਦਾ ਨੰਬਰ?
ਮਿੱਠੂ ਵਾਲਾ ਕਿਆ ਬੋਲਦੇ? ਚੱਲ ਦੂਆ ਬੋਲ।
ਇਕਾਨਵੇਂ ਪੰਦਰਾਂ ਸੋਲਾਂ ਸਤਾਰਾਂ ਪੈਂਹਠ।
ਦੁਬਾਰੇ ਬੋਲੀ।
ਇਕਾਨਵੇਂ ਪੰਦਰਾਂ ਸੋਲਾਂ ਸਤਾਰਾਂ ਪੈਂਹਠ।
ਲੈ ਵੀ ਜੇ ਕਿਸੇ ਨੂੰ ਵੀ ਨੰਬਰ ਆ ਗਿਆ ਸਮਝ ਤਾਂ ਕਰ ਲਿਓ ਕਾਲ ਪ੍ਰੇਮੀ ਬਾਈ ਨੂੰ।
ਕੋਈ ਨਹੀਂ, ਕੋਈ ਨਹੀਂ।
ਚੰਗੀਆਂ ਬੱਕਰੀਆਂ ਨੇ, ਇਹੋ ਜਿਹੀ ਗੱਲ ਨਹੀਂ, ਜੇ ਜਿਹਾ ਬੱਕਰੀ ਨੇ ਉਹੋ ਜਿਹਾ ਮੁੱਲ ਆ।
ਹਾਂ ਜੀ, ਹਾਂ ਜੀ, ਹਾਂ।
ਕਿਉਂ ਪ੍ਰੇਮੀ? ਠੀਕ ਹੈ ਜੀ। ਪਿੰਡ ਕਿਹੜਾ ਆਪਣਾ?
ਇਕਲਾ ਹੈ ਜੀ, ਖੰਨੇ ਦੇ ਨਾਲ ਹੀ।
ਇੱਕ ਲਾਹਾ ਹੀ ਖੰਨੇ ਦੇ ਨਾਲ ਹੈ ਇੱਕ ਲਾਹਾ, ਇੱਕ ਲਾਹਾ, ਠੀਕ ਹੈ।
ਹਾਂ, ਇਕਲਾ ਜੀ। ਹਾਂ, ਦੋ ਪਿੰਡ ਨੇ, ਇਕਲਾ ਹੀ ਇਕਲਾ ਨਾਲ ਨਾਲ ਆ, ਇਕਲਾ ਹੈ ਆਪਣਾ ਬੜਾ ਪਿੰਡ।
ਲੈ ਵੀ ਕਰ ਲਿਓ ਸੰਪਰਕ ਨਾ, ਆਪਾਂ ਖੜੇ ਸੀਗੇ ਛਪਾਰ ਦੇ ਮੇਲੇ ਤੇ, ਹਰੇਕ ਸਾਲ ਆਉਂਦਾ ਮੇਲਾ।
ਹਾਂ ਜੀ,
ਠੀਕ ਆ, ਮੈਂ ਧੰਨਵਾਦ।
ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ।